ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ ਉੱਨੀ ਸੌ ਅਠਵੰਜਾ। ਕੱਲ੍ਹ ਵੀ ਆਪਣੀ ਗੱਲ ਚੱਲਦੀ ਸੀ ਕਿ ਉੱਨੀ ਸੌ ਅਠਵੰਜਾ ਪਚਵੰਜਾ ਦੇ ਜਿਹੜੇ ਐਕਟ ਨੇ, ਉਹ ਅਜੇ ਤੱਕ ਜਿਹੜੇ ਨੇ ਉਹ ਚੱਲੀ ਜਾਂਦੇ ਨੇ, ਕਿਸੇ ਨੇ ਦੇਖੇ ਨਹੀਂ। ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ। ਮੈਂ ਇਹਦੇ ਵਿੱਚ ਤੁਹਾਨੂੰ ਥੋੜਾ, ਮੰਤਰੀ ਸਾਹਿਬ ਬੈਠੇ ਨੇ ਨਾਲ, ਜੇ ਕੋਈ ਸਵਾਲ ਹੋਇਆ ਮੰਤਰੀ ਸਾਹਿਬ ਵੀ ਨਾਲ ਨੇ, ਮਨਵੇਸ਼ ਜੀ ਬੈਠੇ, ਸੈਕਟਰੀ ਸਾਹਿਬ। ਸੋ ਇੰਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ। ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ, ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ, ਤਾਂ ਉਹਦਾ ਵੀ ਇੰਸਪੈਕਟਰ ਜਿਹੜਾ ਹਿਸਾਬ ਮੰਗ ਲੈਂਦਾ ਸੀ ਕਿ ਇਹ ਕਿੰਨੇ ਪੈਸੇ ਦੇਣਾ ਹੈ, ਤੂੰ ਅਕਾਊਂਟਸ ਰੱਖਿਆ, ਰਿਕਾਰਡ ਰੱਖਿਆ, ਨਹੀਂ ਰੱਖਿਆ। ਹੁਣ ਅਸੀਂ ਇਹਨੂੰ ਵਧਾ ਕੇ ਵੀਹ ਕਰਤਾ ਕਿ ਵੀਹ ਜਾਂ ਵੀਹ ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ, ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨ ਓ ਸੀ ਜਾਂ ਕੋਈ ਕੁਝ ਦੀ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ, ਜ਼ਰੂਰਤ ਨਹੀਂ ਪਊਗੀ। ਵੀਹ ਤੋਂ ਉੱਪਰ ਜਿਹੜੇ ਨੇ, ਉਹਨਾਂ ਨਾਲ ਦਾ ਜਿਹੜਾ ਸਾਰੀ ਉਹਨਾਂ ਦੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ, ਤੇ ਵੀਹ ਤੋਂ ਘੱਟ ਵਾਲੇ ਜਿੰਨੇ ਵੀ ਨੇ, ਉਹ ਇੰਸਪੈਕਟਰ ਦੀਆਂ ਧਮਕੀਆਂ ਨਾ, ਕੋਈ ਫਾਲਤੂ ਜੁਰਮਾਨੇ ਨਾ, ਵਾਰ-ਵਾਰ ਚੱਕਰ, ਤਾਂ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਨੇ। ਲਗਭਗ ਚੁਰਾਨਵੇਂ ਪਰਸੈਂਟ,
ਅਠਾਨਵੇਂ ਪਰਸੈਂਟ।
ਪਚਾਨਵੇਂ ਪਰਸੈਂਟ ਪਚਾਨਵੇਂ ਪਰਸੈਂਟ ਇਹਦੇ ਵਿੱਚ ਕਵਰ ਹੋ ਜਾਂਦੇ ਨੇ ਵੀਹ ਜਾਂ ਵੀਹ ਤੋਂ ਥੱਲੇ ਵਾਲੇ ਚ। ਸਿਰਫ ਪੰਜ ਪਰਸੈਂਟ ਨੇ ਜਿਹੜੇ ਵੀਹ ਤੋਂ ਉੱਪਰ ਵੱਡੇ ਦੁਕਾਨਦਾਰ ਨੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ ਛੇ ਮਹੀਨੇ 'ਚ ਜਾਣਕਾਰੀ ਦੇਣੀ ਹੋਊਗੀ ਕਿ ਆਹ ਵੀਹ ਬੰਦੇ ਸਾਡੇ ਕੋਲ ਕੰਮ ਕਰਦੇ ਨੇ, ਇਸ ਸੋਧ ਦੇ ਮੁਤਾਬਕ ਅੱਜ। ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਵਧਾਉਣੀ ਹੈ ਜਿਹੜੇ ਕੰਮ ਕਰਦੇ ਆ। ਓਵਰਟਾਈਮ ਦੀ ਸੀਮਾ ਜਿਹੜੀ ਹੈ, ਉਹ ਪਹਿਲਾਂ ਤਿੰਨ ਮਹੀਨਿਆਂ ਦੇ ਵਿੱਚ ਪੰਜਾਹ ਘੰਟੇ ਸੀਗੀ। ਇੱਕ ਕੁਆਟਰ ਦੇ ਵਿੱਚ ਉਹ ਪੰਜਾਹ ਘੰਟੇ ਜਿਹੜਾ ਓਵਰਟਾਈਮ ਲਾ ਸਕਦੇ ਸੀ, ਉਹਦੇ ਪੈਸੇ ਮਿਲਦੇ ਸੀ ਉਹਨਾਂ ਨੂੰ। ਹੁਣ ਇਹਨੂੰ ਵਧਾ ਕੇ ਇੱਕ ਸੌ ਚੁਤਾਲੀ ਘੰਟੇ ਕਰਤਾ ਜੀ, ਜਾਂ ਲਗਭਗ ਤਿੰਨ ਗੁਣਾ ਕਰਤਾ। ਇੱਕ ਦਿਨ 'ਚ ਨੌਂ ਘੰਟਿਆਂ ਤੋਂ ਵੱਧ ਤੇ ਹਫ਼ਤੇ 'ਚ ਅੜਤਾਲੀ ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿਲੂਗਾ। ਜਿੰਨਾ ਉਹਨੂੰ ਅੱਠ ਘੰਟਿਆਂ ਦਾ ਮਿਲਦਾ ਹੈ, ਜੋ ਨੌਵਾਂ ਘੰਟਾ ਕੰਮ ਕਰਦਾ ਹੈ, ਤਾਂ ਜਿੰਨੇ ਉਹਨੂੰ ਪਰ ਘੰਟੇ ਮਿਲਦੇ ਆ, ਓਨੇ ਉਹਨੂੰ ਇੱਕ ਘੰਟੇ ਦੇ ਡਬਲ ਮਿਲਣਗੇ, ਯਾਨੀ ਕਿ ਦੋ ਘੰਟਿਆਂ ਦੇ ਮਿਲਣਗੇ। ਕਲੀਅਰ ਹੈ ਜੀ? ਸੋ ਹੁਣ ਇਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ, ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਆਮਦਨੀ ਹੈ ਜਿਹੜੀ, ਉਹ ਵੀ ਜਿਹੜੇ ਉਹ ਵਧੂਗੀ। ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ ਬਾਰਾਂ ਘੰਟੇ ਹੋਊਗਾ, ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਲੂਡਡ।
ਫਿਰ ਵੀਹ ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ, ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ, ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ। ਹੁਣ ਉਹਨਾਂ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ। ਜੇ ਚੌਵੀ ਘੰਟਿਆਂ 'ਚ ਨਹੀਂ ਮਿਲਦੀ ਪੋਰਟਲ ਤੇ, ਉਹਨਾਂ ਨੇ ਚੌਵੀ ਘੰਟਿਆਂ ਤੋਂ ਬਾਅਦ ਹੋ ਗਏ, ਤਾਂ ਉਹ ਮੰਨਿਆ ਜਾਊਗਾ ਕਿ ਇਹ ਅਪਰੂਵ ਹੋ ਗਈ, ਯਾਨੀ ਕਿ ਚੌਵੀ ਘੰਟੇ ਮੈਕਸਿਮਮ ਹੋ ਗਏ, ਚੌਵੀ ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਦੀ ਹੋ ਜੂਗੀ। ਕੋਈ ਜਿਹੜੇ ਜੇਕਰ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ। ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ ਤਿੰਨ ਮਹੀਨਿਆਂ ਦਾ ਸਮਾਂ, ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕੋਈ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ, ਤਾਂ ਉਹਨੂੰ ਮੌਕਾ ਦੇਵਾਂਗੇ ਕਿ ਦੁਬਾਰਾ ਕਰ ਲਾ। ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ 'ਚ ਨਹੀਂ ਜਾਣਗੇ। ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ 'ਚ ਜਾਂਦੀ ਸੀ, ਜੁਰਮਾਨਾ ਸੌ ਰੁਪਏ ਆਉਣਾ ਹੁੰਦਾ ਸੀ, ਪਰ ਕੋਰਟ 'ਚ ਜਾਣ ਦੇ ਵੱਧ ਪੈਸੇ ਖਰਚੇ ਜਾਂਦੇ ਸੀ। ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ, ਸਾਡਾ ਹਿੱਸੇਦਾਰ ਹੈ, ਭਾਗੀਦਾਰ ਹੈ। ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ, ਉਹਨੇ ਕੰਮ ਕਰਨਾ ਹੁੰਦਾ ਹੈ ਨਾ। ਉਹ ਸਗੋਂ ਹੋਰ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦਿੰਦਾ, ਉਹ ਪਰਿਵਾਰ ਪਾਲਦਾ, ਟੈਕਸ ਭਰਦਾ, ਦੇਸ਼ ਨੂੰ ਚਲਾਉਂਦਾ। ਤੋ ਇਹ ਵਕਤ ਜਿਹੜਾ ਹੁਣ ਇਹ ਬਦਲਾਅ ਦਾ ਹੈ, ਤੇ ਹੁਣ ਕੋਈ ਡਰ ਨਹੀਂ, ਕੋਈ ਇੰਸਪੈਕਟਰ ਰਾਜ ਨਹੀਂ, ਹੁਣ ਸਿਰਫ ਤਰੱਕੀ ਹੋਊਗੀ। ਤੇ ਅਸੀਂ ਚਾਹੁੰਦੇ ਹਾਂ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲ੍ਹੇ ਦਿਲ ਨਾਲ ਕੰਮ ਕਰੇ, ਅੱਗੇ ਵਧੇ, ਪੰਜਾਬ ਨੂੰ ਅੱਗੇ ਵਧਾਵੇ। ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਹਿੱਸੇਦਾਰ ਦੇ ਨਾਲ ਖੜੂਗੀ। ਤੇ ਅੱਜ ਦਾ ਇਹ ਇਹਨੂੰ ਹੁਣ ਵਿਧਾਨ ਸਭਾ 'ਚ ਲੈ ਕੇ ਆਂਦਾ, ਕਿਉਂਕਿ ਐਕਟ ਹੈ ਇਹ, ਤੇ ਇਹਨੂੰ ਵਿਧਾਨ ਸਭਾ 'ਚ ਲਿਆ ਲਿਆਵਾਂਗੇ ਤੇ ਉੱਥੇ ਉਹਨੂੰ ਪਾਸ ਕਰਕੇ ਤੇ ਲਾਗੂ ਹੋ ਜਾਊਗਾ, ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫਾਲਤੂ ਦੀਆਂ ਸਰਕਾਰੀ ਫਾਈਲਾਂ ਦੇ ਵਿੱਚ ਉਲਝਣਾਂ ਜਿਹੜੀਆਂ ਪੈਂਦੀਆਂ ਨੇ ਉਹਨਾਂ ਤੋਂ ਬਚਾਅ ਹੋ ਸਕੇ। ਤੇ ਮੈਂ ਇੱਕ ਮਿੰਟ ਲਈ ਮੰਤਰੀ ਸਾਹਿਬ ਨੂੰ ਕਹੂੰਗਾ ਜੇ ਕੋਈ ਡਿਟੇਲ ਇਸ ਤਰ੍ਹਾਂ ਦੀ ਰਹਿੰਦੀ ਹੈ ਤਾਂ ਪਲੀਜ਼।
ਮਾਨ ਸਾਹਿਬ, ਇੱਕ ਵਾਰੀ ਐਕਟ ਦਾ ਨਾਮ ਦੁਬਾਰਾ ਤੋਂ ਬੋਲ ਦਿਓ।
ਇਹ ਹੈਗਾ ਜੀ
Punjab Shop and Commercial Establishment
English ਚ ਜਿਹਨੂੰ ਕਹਿੰਦੇ Punjab Shop and Commercial Establishment
Act.
Act nineteen fifty eight, Punjabi ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ ਉੱਨੀ ਸੌ ਅਠਵੰਜਾ। ਤੇ ਇਹਦੇ ਚ ਸੋਧ ਕੀਤੀ ਗਈ ਹੈ, ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਅਸੀਂ ਪ੍ਰਵਾਨ ਕੀਤੀ।
ਮਾਨ ਸਾਹਿਬ, ਤੁਸੀਂ ਸੋਧ ਤਾਂ ਕੀਤੀ ਆ, ਜਿਹੜਾ ਮਜ਼ਦੂਰਾਂ ਦੀ ਜਿਹੜੀ ਲੇਬਰ ਦਾ ਸਮਾਂ ਹੈ ਉਹ ਤੁਸੀਂ ਅੱਠ ਘੰਟੇ ਤੋਂ ਵਧਾ ਕੇ ਬਾਰਾਂ ਘੰਟੇ ਕਰਤਾ। ਉਹ ਤਾਂ ਲੇਬਰ ਐਕਟ ਦੇ ਵਿੱਚ ਆਉਂਦਾ ਜੀ ਮਜ਼ਦੂਰਾਂ ਦਾ ਜੀ, ਇਹਦੇ ਵਿੱਚ ਆਉਂਦਾ ਹੀ ਨਹੀਂ ਜੀ ਉਹ ਤਾਂ।
ਨਹੀਂ, ਉਹ ਜਿਹੜਾ ਤੁਸੀਂ ਕਹਿੰਦੇ ਹੋ ਨਾ ਅਸੀਂ ਇਹ ਵੀ ਹੁਣ ਆਉਣ ਵਾਲੇ ਦਿਨਾਂ 'ਚ ਇੱਕ ਹੋਰ ਲੇਬਰ ਐਕਟ ਦਾ ਵੀ ਇੱਕ ਸੋਧ ਆਊਗੀ ਕਿ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜੀ।
ਹਾਂਜੀ।
ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ ਆ, ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾਮ ਵੀ ਰਜਿਸਟਰ ਕਰਾਉਣਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਮੰਨਾਂਗੇ ਤੇ ਉਹਨੂੰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ, ਪੱਚੀ ਛੱਬੀ ਸਕੀਮਾਂ ਜਿਹੜੀਆਂ ਉਹਨਾਂ ਦੀ ਭਲਾਈ ਵਾਸਤੇ, ਸਹੂਲਤਾਂ ਵਾਸਤੇ, ਉਹ ਉਹਨਾਂ ਤੇ ਵੀ ਲਾਗੂ ਹੋਣਗੀਆਂ।
ਉਹ ਸਰ, ਉਹ ਤੁਹਾਡੀ ਗੱਲ ਠੀਕ ਆ ਵੀ ਉਹ ਲੇਬਰ ਐਕਟ ਦੇ ਅਧੀਨ ਆਉਂਦੇ ਆ, ਪਰ ਇਹਦੇ ਵਿੱਚ ਤੁਸੀਂ ਜਿਹੜੀ ਉਹਨਾਂ ਦੀ ਅੱਠ ਘੰਟੇ ਤੋਂ ਬਾਰਾਂ ਘੰਟੇ ਕੀਤੀ ਆ,
ਨਹੀਂ, ਕੰਪਲਸਰੀ ਨਹੀਂ ਕੀਤੀ ਨਾ, ਜੇ ਉਹ ਲਾਉਣਾ ਚਾਹੁੰਦੇ ਨੇ, ਜੇ ਲਾਉਣਾ ਚਾਹੁੰਦੇ ਨੇ ਓਵਰ ਟਾਈਮ।
ਨੌ ਘੰਟੇ ਕਿਹਾ ਆਪਾਂ, ਡਬਲ ਹੋ ਜਾਏਗਾ ਜੀ, ਪਰ ਘੰਟੇ ਦੀ ਕੰਮ ਦੀ ਲਿਮਿਟ ਹੋ ਗਈ ਤਾਂ ਦੋਨੇ ਆਪਸ ਵਿੱਚ ਇੰਟਰ ਨੇ।
ਹਾਂ। ਕਿਵੇਂ ਜੀ?
ਨੌ ਘੰਟੇ ਬਾਅਦ ਜਿਹੜਾ ਹੈਗਾ ਡਬਲ ਹੋਏਗੀ ਆਪਣਾ।
ਇੱਕ ਘੰਟੇ ਦੀ।
ਇੱਕ ਘੰਟੇ ਡਬਲ ਹੋ ਜਾਏਗਾ ਸਾਰੀ।
ਹਾਂ, ਇੱਕ ਘੰਟੇ ਦੀ।
ਪਰ ਆਪਾਂ ਕਹਿੰਦੇ ਬਾਰਾਂ ਘੰਟੇ ਦੀ ਸ਼ਿਫਟ ਕਰਤੀ ਹੈ ਜੀ।
ਨਹੀਂ, ਸ਼ਿਫਟ ਕਰਨੀ, ਸ਼ਿਫਟ ਨਹੀਂ ਕੀਤੀ।
Shift ਨਹੀਂ Shift ਨਹੀਂ
ਥੋੜਾ ਗਲਤ ਸਮਝ।
ਹਾਂ, ਥੋੜਾ ਕਲੀਅਰ ਕਰ ਦਿਓ।
ਇਹ ਮਨਵੀਰ ਜੀ ਕਲੀਅਰ।
ਬਾਰਾਂ ਘੰਟੇ ਤੱਕ ਸਰ ਕੰਮ ਕਰ ਸਕਦੇ ਆ।
ਕਰ ਬਾਰਾਂ ਘੰਟੇ ਤੱਕ, ਨੋਟ ਬਾਰਾਂ ਘੰਟੇ।
ਘੰਟੇ ਤੋਂ ਬਿਯੋਂਡ ਕੰਮ ਨਹੀਂ ਕਰ ਕਰਨ ਕੋਈ ਵੀ ਕਿਸੇ ਤੋਂ ਕੰਮ ਕਰਾਇਆ ਜਾ ਸਕਦਾ।
ਜੀ, ਜੀ, ਠੀਕ ਹੋ ਗਿਆ, ਠੀਕ ਹੈ, ਠੀਕ ਹੈ।
ਬਾਰਾਂ ਘੰਟੇ ਤੱਕ ਕੰਮ ਕਰਾਇਆ ਜਾ ਸਕਦਾ। ਜੇ ਇੱਕ ਦਿਨ ਚ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ ਨੌ ਘੰਟੇ ਤੱਕ ਉਹਦਾ ਓਵਰ ਟਾਈਮ ਨਹੀਂਗਾ। ਨੌ ਤੋਂ ਬਿਯੋਂਡ ਜਿਹੜੇ ਤਿੰਨ ਘੰਟੇ ਲਾਓਗੇ, ਉਹਦੇ ਡਬਲ ਪੈਸੇ ਮਿਲਣਗੇ।
ਠੀਕ ਹੈ, ਬਾਰਾਂ ਘੰਟੇ ਵੀ ਡਬਲ ਹੋਣਗੇ।
ਇੱਕ ਹਫਤੇ ਦੇ ਲਈ
ਟਾਈਮ ਲੇਬਰ ਲਈ ਵੀ ਨੌ ਘੰਟੇ ਦੀ। ਸਰ, ਲੇਬਰ ਦਾ ਟਾਈਮ ਅੱਠ ਘੰਟੇ ਮੰਨਿਆ ਜਾਊਗਾ ਕਿ ਨੌ ਘੰਟੇ?
ਨਹੀਂ, ਓਵਰ ਉਹਦੇ ਵਿੱਚ ਬ੍ਰੇਕ ਵੀ ਹੈ ਨਾ।
ਬ੍ਰੇਕ ਤਾਂ
ਅੱਠ ਘੰਟੇ ਹੀ ਮੰਨਿਆ ਜਾਊਗਾ ਜੀ, ਜੇ ਤੁਸੀਂ ਡਾਇਰੈਕਟ ਮੰਨਿਓ ਅੱਠ ਹੀ ਮੰਨਿਆ ਜਾਊ। ਉਹਦੇ 'ਚ ਬ੍ਰੇਕ ਆ ਗਈ ਨਾ, ਇਹ ਰੋਟੀ ਖਾਣੀ ਆ ਉਹਨੇ, ਚਾਹ ਪੀਣੀ ਆ, ਉਸ ਗੱਲ ਦੀ ਆ-
ਬ੍ਰੇਕ ਆ ਜੀ ਉਸ ਐਕਟ ਦੇ ਮੁਤਾਬਕ।
ਪਹਿਲਾਂ ਪਹਿਲਾਂ ਅੱਧੇ ਘੰਟੇ ਦੀ ਸੀਗੀ।
ਹਾਂ, ਤੁਸੀਂ ਇਹਦੇ 'ਚ ਬ੍ਰੇਕ ਲੈ ਕੇ ਮੰਨ ਲਓ ਅੱਠ ਘੰਟੇ ਦੀ ਡਿਊਟੀ ਹੈ।
ਇਹਦੇ ਨਾਲ ਅਸੀਂ ਉਹਨਾਂ ਨੂੰ ਇਹ ਮੌਕਾ ਦੇ ਰਹੇ ਹਾਂ ਜੇ ਜੋ ਵੱਧ ਕਰਨਾ ਚਾਹੁੰਦੇ ਨੇ। ਬਹੁਤ ਸਾਡੇ ਕੋਲ ਸਟੇਕ ਹੋਲਡਰ ਦੀਆਂ ਬਹੁਤ ਸਾਰੀਆਂ ਡਿਮਾਂਡ ਆਈਆਂ ਨੇ ਕਿ ਸਾਨੂੰ ਵੱਧ ਕੰਮ ਕਰਨ ਦਾ ਮੌਕਾ ਦਿਓ ਜੀ, ਅਸੀਂ ਘੰਟਾ ਵੱਧ ਲਾ ਸਕਦੇ ਹਾਂ। ਤਾਂ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ, ਸਟੇਕ ਹੋਲਡਰਸ ਨਾਲ ਗੱਲ ਕਰਕੇ, ਉਸ ਤੋਂ ਬਾਅਦ ਹੀ ਇਹ ਚੱਕ ਚੁੱਕਿਆ। ਇਹਦੇ ਵਿੱਚ ਕੋਈ ਕੋਈ ਅਹ ਕੋਈ ਮਾਫੀਆ ਬ- ਬਣ ਜੂਗਾ ਜਾਂ ਕੋਈ ਹੋਰ। ਜੇ ਉਹ ਕੰਮ ਕਰਨਾ ਚਾਹੁੰਦੇ ਨੇ ਅੱਠ ਘੰਟਿਆਂ ਤੋਂ ਬਾਅਦ, ਤਾਂ ਉਹਨੂੰ ਡਬਲ ਮਿਲੂਗਾ, ਨਹੀਂ ਤਾਂ ਨਾ ਕਰਨਾ ਨਾ ਜੋ ਉਹਦੀ ਮਰਜ਼ੀ ਹੈ।
ਉਹਨੂੰ ਡਬਲ ਮਿਲਣਾ ਜੀ।
ਸੀਐਮ ਸਾਹਿਬ, ਬਹੁਤ ਸਾਰੇ ਲੋਕ ਓਵਰ ਟਾਈਮ ਵੀ ਲਗਾਉਂਦੇ ਹੈਗੇ ਆ, ਪਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਵੇਤਨ, ਜਿੱਦਾਂ ਤੁਸੀਂ ਕਿਹਾ ਕਿ ਇਹ ਡਬਲ ਸੈਲਰੀ ਮਿਲਣੀ ਚਾਹੀਦੀ ਹੈ, ਪਰ ਅ, ਵੇਤਨ ਨਹੀਂ ਮਿਲ ਪਾਉਂਦਾ। ਉਹ EMPLOYEE ਕਿੱਥੇ ਆ ਕੇ ਕੰਪਲੇਂਟ ਕਰੇਗਾ? ਉਹ EMPLOYEE, ਕਿਉਂਕਿ ਜੇਕਰ ਲੇਬਰ ਕੋਰਟ 'ਚ ਜਾਂਦਾ ਤੇ ਉਹ ਕਹਿੰਦਾ ਕਿ ਭਾਈ ਸਾਹਿਬ, ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਝੱਲਾਂਗਾ ਜਾਂ ਫਿਰ ਮੈਂ ਲੇਬਰ ਕੋਰਟ
ਨਹੀਂ, ਤੁਸੀਂ ਕੀ ਕਹਿੰਦੇ ਹੋ, ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ?
ਜੀ, ਕਿਉਂਕਿ ਬਹੁਤ ਸਾਰੇ ਓਵਰ ਟਾਈਮਰਸ ਜਿਹੜੇ ਹੈਗੇ ਨੇ, ਉਹ ਲਗਾਉਂਦੇ ਨੇ ਓਵਰ ਟਾਈਮ, ਅੱਜ ਦੀ ਡੇਟ 'ਚ ਵੀ ਲਗਾਉਂਦੇ ਨੇ, ਪਰ ਉਹਨਾਂ ਨੂੰ ਉਹ ਮਿਹਨਤਾਨਾ ਨਹੀਂ ਮਿਲ ਪਾਉਂਦਾ।
ਇਹਦੇ ਵਾਸਤੇ ਤਾਂ ਅਸੀਂ ਕੀਤਾ ਹੈ ਫਿਰ।
ਲੇਬਰ ਇੰਸਪੈਕਟਰ ਏਐਲਸੀ ਨੇ ਸਰ, ਉਹਨਾਂ ਕੋਲ ਜਾ ਕੇ ਕੰਪਲੇਂਟ ਕਰ ਸਕਦੇ ਆ।
ਬੇਸਿਕਲੀ
ਹਾਂਜੀ, ਮਤਲਬ ਅਸੀਂ ਇਹੀ ਚੀਜ਼ ਖਤਮ ਕਰਨੀ ਹੈ ਕਿ ਉਹਨਾਂ ਨੂੰ ਜਿਹੜਾ ਅਹ, ਉਹ- ਉਹਨਾਂ ਨੂੰ ਐਕਸਪਲੋਇਟ ਨਾ ਹੋਣ ਉਹ, ਠੀਕ ਹੈ ਨਾ, ਉਹਨਾਂ ਦਾ ਸ਼ੋਸ਼ਣ ਨਾ ਹੋਵੇ। ਜੇ ਉਹਨਾਂ ਦਾ ਵੱਧ ਟਾਈਮ ਜਿਹੜਾ ਕੰਮ ਕਰਦੇ ਨੇ ਤਾਂ ਵੱਧ ਟਾਈਮ ਦੇ ਉਹਨੂੰ ਅਹ, ਜਿਹੜਾ ਨਾਰਮਲ ਰੇਟ ਹੈ ਉਹਦੇ ਪਰ ਘੰਟਾ ਕੱਢ ਕੇ ਤਾਂ ਉਹਨੂੰ ਇੱਕ ਘੰਟੇ ਦੇ ਡਬਲ ਦੇਵਾਂਗੇ। ਤੇ ਉਹ ਜੇ ਉਹ ਕੰਪਲੇਂਟ ਕਰਨੀ ਚਾਹੁੰਦਾ, ਕੋਈ ਦੁਕਾਨਦਾਰ ਨਹੀਂ ਦਿੰਦਾ, ਤਾਂ ਉਹਦਾ ਉਹਦੇ ਜੁਰਮਾਨੇ ਵੀ ਅਸੀਂ ਵਧਾਏ ਨੇ ਇਸ ਤਰ੍ਹਾਂ ਦੇ ਕਿ ਪਹਿਲਾਂ ਜਿਹੜਾ ਅਹ, ਇਹ ਦੱਸਿਓ ਜੀ ਜਿਹੜੇ ਜੁਰਮਾਨੇ ਵਧਾਏ ਨੇ। ਜੇ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਇਸ ਗ- ਕਰਦਾ ਹੈ ਕਿ ਉਹ ਕਿਸੇ ਦੇ ਪੈਸੇ ਰੱਖਦਾ ਹੈ, ਓਵਰ ਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦੇ ਨਾਲ ਕੋਈ ਅਹ, ਚਲਾਕੀ ਕਰਦਾ, ਤਾਂ ਉਹਦਾ ਇਹ ਦੇਖ ਲਓ।
ਉਹਦੇ 'ਚ।